ਤੇਰੇ ਚਪੇੜਾਂ ਲਈ।
ਉਹ ਤੂੰ ਤੇ ਸਕੂਲੇ ਗਿਆ, ਇੱਧਰ ਦੂਰੀਆਂ ਤੀਰੀਆਂ ਪਾਈਆਂ ਥੱਲੇ। ਨੰਬਰ ਪਲੇਟ ਲਾਉਣੀ ਆ, ਨੰਬਰ ਪਲੇਟ ਲਾਉਣ ਦੇ ਆ ਤੇ ਲੈਣ ਘਰੋਂ ਕੀ ਆਏ ਦੇ ਕੱਪੜੇ ਲੈਣ ਆ ਗਏ। ਐ ਵੀ ਮਿੱਤਰਾ, ਮੂੰਹ ਮਾਂ ਲਾਤਾ ਇਹਦਾ ਮੋਟਰਸਾਈਕਲ ਦਾ। ਇਹ ਮਿੱਤਰਾ ਫਿੱਟ ਹੋ ਗਈ ਜੇ। ਤੇ ਓਏ ਲੱਗ ਸਾਫ਼ ਸੂਫ ਕਰਤਾ ਗਾੜੀ ਨੂੰ, ਨੰਬਰ ਪਲੇਟ ਵੀ ਹੋ ਗਈ ਸੈੱਟ। ਸਤਿ ਸ਼੍ਰੀ ਅਕਾਲ ਪੰਜਾਬੀ, ਕੀ ਹਾਲ ਚਾਲ ਆ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਸ਼ੁਰੂਆਤ। ਤੇ ਅੱਜ ਚੱਲੇ ਆ ਸਟਿੱਕਰ ਜੇ ਲੈਣ ਜਾਣਾ ਅਸੀਂ, ਵਾਹਵਾ ਦਿਨਾਂ ਦੇ ਜਾਣ ਦੇ ਕਰਦੇ ਹਾਂ। ਤੇ ਇੱਕ ਉਹਦੀ ਚੈਨ ਸੈੱਟ ਕਰਾਉਣੀ ਮੋਟਰਸਾਈਕਲ ਦੀ, ਚੈਨ ਨਹੀਂ ਸੈੱਟ ਕਰਾਈ। ਤੇ ਅਸੀਂ ਚੱਲ ਸਟਿੱਕਰ ਸਟੁੱਕਰ ਲੈ ਆਉਣੇ ਆ, ਭਿੱਖੀਵਿੰਡ ਚੱਲੇ ਆ। ਤੇ ਚੱਲਦੇ ਆ ਮਣੀ ਘਰੇ ਤੇ ਮਣੀ ਨੂੰ ਚੁੱਕਦੇ ਆ ਘਰੋਂ, ਫਿਰ ਚੱਲਦੇ ਆ ਭਿੱਖੀਵਿੰਡ।
ਤੇਰੇ ਚਪੇੜਾਂ ਲਈ।
ਉਹ ਤੈਨੂੰ ਕਦੋਂ ਦਾ ਫੋਨ ਕੀਤਾ ਤੈਨੂੰ, ਹੈਂ?
ਤੁਰਨ ਤੋਂ ਘੰਟਾ ਪਹਿਲਾਂ ਦਾ ਫੋਨ ਕੀਤਾ।
ਹੁਣ ਆਏਗਾ ਕਿ ਨਹੀਂ? ਕੀ 2 ਮਿੰਟ ਕੀ, ਡੰਗਰਾਂ ਨੂੰ ਪਾਣੀ।
ਪਰਨਾ ਬਹੁਤਾ ਵੱਡਾ ਨਹੀਂ ਬੰਨ੍ਹਣਾ।
ਉਹ ਸਕੂਲੇ ਗਿਆ?
ਸਕੂਲੇ ਗਿਆ।
ਉਹ ਸਕੂਲੇ ਗਿਆ।
ਤੇਲ ਮੁਕਾਤਾ ਆਪਣਾ ਮੋਟਰਸਾਈਕਲ ਦਾ, ਮੈਂ 200 ਪ੍ਰਿੰਸ ਧਾਰਾ ਫੜ ਕੇ ਤੇਲ ਪਾਇਆ ਚਾਚਾ।
ਇਹ ਹੈਗੇ ਛਿੱਤਰ ਵਾਲੇ ਆ।
ਘਰ ਆਉਣ ਜੋਗਾ ਨਹੀਂ ਹੈਗਾ।
ਤੇ ਮੁੜ ਤੇਲ ਕਿੱਥੋਂ ਪਵਾ ਕੇ ਲਿਆਇਆ?
ਇਹਨਾਂ ਨੂੰ ਘਲਾਇਆ ਫਿਰ ਮੋਟਰਸਾਈਕਲ ਤੇ ਬੋਤਲ ਦੇ, ਮੈਂ ਜਾ ਤੇਲ ਲੈ ਕੇ ਆਓ। ਫਿਰ 80 ਤੇ ਲੈ ਕੇ 20 ਫਿਰ ਖਾ ਆਏ। 180 ਤੇਲ ਲਿਆਣਗੇ ਨਾ, 20 ਫਿਰ ਖਾ ਆਏ। 20। ਹਵੀਰ ਨਵੇ ਛਾਂਗ, ਤੂੰ ਛਾਂਗੇ? ਤੂੰ ਤੇ ਤੂੰ ਛਾਂਗੇ? ਪਪੂਲਰ ਹੈ ਕਿ?
ਮਿੰਟ ਮਾਰ ਮਿੰਟ, ਟਾਈਮ ਨਹੀਂ ਹੈਗਾ।
ਉਹ ਤੇ ਤੂੰ ਪਪੂਲਰ ਤੇ ਦਿਖਾ ਦੇ।
ਰਹਿਣ ਹੀ ਕੁਝ ਨਹੀਂ ਦਿੱਤਾ। ਉਹ ਪਾਈ ਜਾਂਦਾ ਕੁੜ ਕਮਲਾ।
ਪਾਗਲ ਆ ਉਹ।
ਉਹ ਛੇਤੀ ਮਿੰਟ ਮਾਰ।
ਹਾਂ, ਇਹਨਾਂ ਦੇ ਇੱਕ ਪਟੋਰਾ ਆਪਣੇ ਕਿਹੜਾ ਖੜਨਾ, ਗੱਲ ਕਰ।
ਇਹਨਾਂ ਚੋਂ ਕਿਹੜਾ, ਕੋਈ ਵੀ ਨਹੀਂ ਆਪਣਾ।
ਨਹੀਂ, ਉਹ ਬਾਬਾ ਦਾ ਲੈ ਜਾ ਕੇ ਖਾਣਾ ਇੱਕ ਤੇ। ਮਨ ਕੁੱਤੀ ਛੱਡ ਕੇ ਪਟੋਰਾ ਪਾ ਲਈਏ, ਦੁੱਧ ਦੇ ਵਿੱਚ ਬੱਕਰੀ ਦਾ। ਆਪੇ ਹੀ ਪੀਣਾ ਕਿ ਸੈੱਲ ਹੀ ਬਦਲ ਕੇ ਹੋਰ ਨਹੀਂ ਕੋਤੇ।
ਪਤਾ ਨਹੀਂ। ਆਇਆ, ਆਇਆ, ਇੱਧਰ ਆਓ।
ਏ, ਇੱਧਰ ਆ। ਹਾਂ, ਆਪਣੇ ਵਾਲੀ ਕੁੱਤੀ ਜਿਹੜੀ ਉਸ ਤੇ ਆ ਗਈ।
ਓਏ।
ਥੱਲੜ ਦੀ ਲਾਹ ਆਇਆ ਜਾਂ ਉਹਦਾ।
ਨਾ, ਉਹ ਨਹੀਂ ਲਾਈ। ਉਹ
ਮਿੰਟ ਵਲੇਟਾ ਹੀ ਵਲੇਟਾ ਹੀ ਵਲੇਟਾ ਹੀ, 4.5 ਬਾਪਾਂ ਦੇ ਘਰੇ ਚਾਹੀਦੇ ਜੇ।
ਗਾਲਾਂ ਬੜੀਆਂ ਪੈਂਦੇ ਤੇਰੇ
ਇਹਨਾਂ ਚ ਕਿਹੜਾ ਮੇਰਾ ਓਏ?
ਆ ਖਾਕੀ ਆ ਦੇ। ਲੈ ਵੀ ਮਿੱਤਰਾ, ਬੰਦਾ ਲਿਆ ਸੀ ਚੁੱਕ ਤੇ ਹੁਣ ਚੱਲੇ ਆ ਭਿੱਖੀਵਿੰਡ। ਸਟਿੱਕਰ ਕਢਾ ਕੇ ਲਿਆਉਣੇ, ਫੋਨ ਲਿਆਂਦਾ?
ਸਤਿ ਸ਼੍ਰੀ ਅਕਾਲ।
ਉਹ ਮੈਂ ਕਿੱਧਰ ਬੁਲਾਈ ਜਾਂਦਾ।
ਉਹ ਫੋਨ ਲਿਆਂਦਾ ਨਾਲ ਉਹਦਾ? ਫੋਨ। ਸਟਿੱਕਰ ਵੇਖ ਕੇ ਲੈ ਕੇ ਆਉਣੇ ਆਪਾਂ। ਠੀਕ ਆ।
ਉਹ ਚਲੋ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ ਭੀਖੀਵਿੰਡ ਜਾ ਕੇ। ਮਿੱਤਰਾ ਪਹੁੰਚ ਗਏ ਮੋੜ ਕੋਲ ਤੇ ਕਢਾਉਣੇ ਆ ਸਟਿੱਕਰ। ਆ ਮਣੀ ਕੱਢ ਫੋਨ, ਲੱਭ ਸਟਿੱਕਰ।
ਹਾਂ ਓਏ,
ਇੱਕ ਤੇ ਜੀਵੀ ਮੁੱਕੀ ਰਹਿੰਦੀ ਇਹਦੀ। ਤੂੰ ਤਾਂ ਸਕੂਲੇ ਗਿਆ,
ਸ਼ੁਕਰ ਆ। ਓਏ ਹੁਣ ਮੋਟਰਸਾਈਕਲ ਵੀ ਆਏ ਤੇ ਮੋਟਰਸਾਈਕਲ ਸਾਹਮਣੇ ਹੈਗਾ, ਉਧਰ ਕਿਆ ਕਰ ਦਈਏ।
ਤੂੰ ਤਾਂ ਸਕੂਲੇ ਗਿਆ, ਇੱਧਰ ਦੂਰੀਆਂ ਤੀਰੀਆਂ ਪਾਈਆਂ ਥੱਲੇ।
ਚੱਲ ਆ ਉੱਠ।
ਕਿਹੜਾ ਮੋਟਰਸਾਈਕਲ ਹੈਗਾ?
ਪਲਟੀਨਾ ਵੀ ਹੈਗਾ ਉਧਰ, ਪਲਟੀਨਾ ਉਹਨੇ ਕੀ
ਚਲੋ ਚੱਲਦੇ ਆ ਅੰਦਰ ਤੇ ਮਿਲਦੇ ਆ ਤੁਹਾਨੂੰ।
ਭਰਾਵਾ ਬਾਹਰ ਕਰ ਸ਼ੁਰੂ ਪਹਿਲਾਂ ਜਾਣ ਦੇ ਭੈਣ।
ਲੈ ਵੀ ਮਿੱਤਰਾ ਮੌਕਾ ਹੋ ਗਿਆ ਚੇਂਜ, ਕਹਿੰਦੇ ਕਿ ਆਪਾਂ ਮੋਟਰਸਾਈਕਲ ਲੈ ਆਈਏ।
ਇਹਨੂੰ ਮੈਂ ਉਦੋਂ ਕਿਹਾ ਸੀ, ਮਹਾ ਵੀ ਮੋਟਰਸਾਈਕਲ ਲੈ ਜਾਈਏ, ਮੋਟਰਸਾਈਕਲ ਲੈ।
ਓ ਯਾਰ ਮੈਨੂੰ ਥੋੜਾ ਪਤਾ ਸੀ ਕੀ ਸਮਾਚਾਰ ਆ।
ਕਹਿੰਦਾ ਨਾ ਘਰੇ ਲਾ ਲਾਂਗੇ।
ਓ ਯਾਰ ਹੁਣ ਚੱਲੇ ਆ ਮੋਟਰਸਾਈਕਲ ਲੈਣ, ਤੇ ਮੋਟਰਸਾਈਕਲ ਲੈ ਆਣ ਕੇ ਤੇ ਫੇਰ ਲਵਾਉਣੇ ਆ ਸਟਿੱਕਰ।
ਘਰੇ ਕਦੀ ਮੇਰੇ ਵਾਂਗੂ ਕਦੀ ਅੱਖਾਂ ਬੰਦ ਕਰ ਲੈ
ਲੈ ਵੀ ਮਿੱਤਰਾ ਘਰੇ ਆ ਗਏ ਆ।
ਉਹ ਤੇ ਕਰ ਦਿੰਦਾ।
ਉਹ ਕੰਮ ਨਹੀਂ ਹੋਇਆ, ਕੰਮ ਇਸ ਤਰ੍ਹਾਂ ਨਹੀਂ ਹੋਇਆ ਕਿ ਉਹ ਆਂਦਾ ਕਿ ਲਿਆਉਣਾ ਪੈਣਾ ਫੇਰ ਵੇਖ ਕੇ ਬਣਾਵਾਂਗੇ। ਤੇ ਜਾਂ ਹੁਣ ਟਾਈਮ ਲੱਗ ਗਿਆ ਫਿਰ ਜਾਵਾਂਗੇ, ਨਹੀਂ ਤੇ ਕੱਲ੍ਹ ਵੀ ਨਹੀਂ ਜਾਇਆ ਜਾਣਾ। ਕੱਲ੍ਹ ਆ ਸਾਡੇ ਪਾਲਕੀ ਸਾਹਿਬ, ਤੇ ਕੱਲ੍ਹ ਔਖਾ ਹੋ ਜਾਣਾ।
ਦਿਨੇ ਹੋਵਾਂਗੇ ਤੜਕੇ
ਨਹੀਂ ਸਵੇਰੇ ਤੇ ਸਾਫ਼ ਸਫਾਈ ਕਰਨੀ ਆ, ਅੱਜ ਹੀ ਕਰਨੇ ਆ।
ਸਾਫ ਸਫਾਈ ਕਰਕੇ ਹੋਵਾਂਗੇ।
ਤੇ ਨੰਬਰ ਪਲੇਟ ਲਾਉਣੀ ਆ, ਨੰਬਰ ਪਲੇਟ ਲਾਉਣ ਦੇ ਆ ਤਰੀਕਾ ਵੇਖੋ, ਜ਼ੋਰ ਲੱਗਣ ਦਿਆ ਨੰਬਰ ਪਲੇਟ ਤੇ। ਮੇਰੇ ਉਹ ਸੈਟ, ਉਹ ਨਹੀਂ ਸੈੱਟ ਕਰਕੇ ਮਾਰ।
ਜੇ ਉਹਨੇ ਗਾੜੀ ਜਵਾਬ ਦੇ ਦਿੱਤਾ ਨਾ ਲੋਇਆ, ਜੇ ਗਾੜੀ ਉਹਨੇ ਜਵਾਬ ਵੱਡਿਆ ਚਾਹ ਇੱਕ ਮਿੰਟ ਵੱਡਿਆ 2 ਮਿੰਟ
ਇੱਥੇ ਉਹ ਨਾ ਉੱਤੇ ਮੇਰੀ ਗੱਲ ਸੁਣ, ਫੇਰ ਵੇਖ ਲਓ ਲੱਗਣ ਦੇ। ਉਹ ਭਰਾਵਾ ਨਹੀਂ ਮੇਰੀ ਗੱਲ ਸੁਣੋ, ਕੱਢ ਨੰਬਰ ਪਲੇਟ, ਨੰਬਰ ਪਲੇਟ ਉਹ ਤੂੰ ਉਹ ਕਬਜ਼ਾ ਲਿਆ, ਉਹ ਕਬਜ਼ਾ ਨੰਬਰ ਪਲੇਟ ਤੇ ਗਾੜੀ ਰੱਖਣਾ, ਗਾੜੀ ਨਹੀਂ ਹੋਣਾ, ਇਹ ਪਿਛਲੇ ਬੰਨੇ ਆਉਣਾ।
ਕਿੱਥੇ ਲੱਗਣੀ ਆ ਲੈ ਨੰਬਰ ਪਲੇਟ ਆ ਲੈ ਕਬਜ਼ਾ ਮੇਰੀ ਆ ਲੈ ਆ ਲੈ ਚੱਲ ਮਗਰਲੇ ਪਾਸੇ ਆ ਗਿਆ।
ਹਾਂ ਹਾਂ ਹਾਂ
ਇੱਥੇ ਫਿਟਿੰਗ ਪੈ ਗਈ। ਹਾਂ ਇੱਥੇ ਲੱਗ ਗਿਆ, ਇੱਥੋਂ ਐਂ ਚੱਲ ਗਿਆ ਤੇ ਐਂ ਖੁੱਲ ਗਿਆ। ਤੇ ਮੈਂ ਹੋਰ ਕੀ ਫਾਰਸੀ ਬਾਲਣ।
ਹਾਂ, ਤੇ ਇੱਧਰ ਰੱਖਣਾ, ਤੂੰ ਅੱਗੇ ਲਾਉਣਾ ਕਬਜ਼ਾ।
ਓਏ ਕਬਜ਼ਾ ਆ ਤੇ ਜਿੱਥੇ ਆ ਯਾਰ ਮਗਰ ਲੱਗ ਗਿਆ। ਤੇ ਮੈਂ ਤੈਨੂੰ ਇੱਥੇ ਦੱਸਣਾ ਵੀ ਆਹ ਛੇਤਰ ਲਈ ਤੂੰ ਨਾ ਮਗਰ ਲੱਗਣੀ, ਮਗਰ ਲੱਗ ਮਗਰ ਇੱਥੇ ਲੈਟ ਤੇ ਲਾਉਣਾ।
ਆਹੋ ਇਹ ਮਗਰ ਨਹੀਂ, ਲੈਟ ਵੀ ਫੜ ਤੇ ਲੈਟ ਵੀ ਕੱਸੀਏ ਪਹਿਲਾਂ।
ਭਾਜੀ ਲੈਟ ਭਲਕੇ ਕੱਸਾਂਗੇ, ਲੈਟ ਭਲਕੇ ਕਿਉਂ ਕੱਸਾਂ?
ਆ ਵੀ ਕਰਾਉਣਾ ਏ।
ਕਿਉਂਕਿ ਭਲਕੇ ਜਿਹੜੀ ਤੂੰ ਸ਼ਾਇ ਆਖਣਾ, ਜਿਹੜੀ ਇੱਥੇ ਤੂੰ ਆਖਣਾ ਨਾ ਲਵਾਉਣ ਨੂੰ, ਤੇ ਆਹ ਮੂੰਹ ਖੋਲ ਕੇ ਤੇ ਇੱਥੇ ਲੱਗ ਗਈ ਮੂੰਹ।
ਮੂੰਹ ਖੋਲਿਆ ਮਤਲਬ
ਭਾਜੀ ਐਲ ਕੀ ਲਿਆਉਣੀ ਪੈਂਦੀ ਹੈ, ਗੋਟੀ ਉੱਥੇ ਹੈਗੀ। ਚੱਲ ਚੱਲੀਏ, ਮੇਰੇ ਤੋਂ ਨਹੀਂ ਫਿਰਦਾ ਨਾ
ਮੂੰਹ ਖੋਲ ਕੇ ਵੇਖੀਏ।
ਮੂੰਹ ਉਹਦੇ ਨਾਲ ਖੁੱਲਣਾ, ਗੋਟੀ ਨਾਲ ਗੋਟੀ ਲਿਆਉਗੇ ਤੇ ਤਾਂ
ਗੋਟੀ ਕਿਹਦੇ ਕੋਲ ਆ?
ਉਸ ਮਿਸਤਰੀ ਦਾ
ਗੋਟੀ ਲੈ ਆਈਏ ਆਪਾਂ।
ਕੀ ਕਰਨ, ਮੋਟਰਸਾਈਕਲ ਹੀ ਉੱਥੇ ਲੈ ਜਾਂਦੇ ਆਪਾਂ। ਸਾਲਾ ਇਹਦਾ ਇੱਥੇ ਪੁੱਛ ਆਵਾਂਗੇ ਵੀ ਸਾਨੂੰ ਹੁਣੇ ਫਿੱਟ ਕਰਕੇ ਦੇ।
ਕੀ ਓਏ ਉਹ ਐਲ ਕੀ ਨੀ, ਉਹਦੇ ਕੋਲ ਉਹ ਨਹੀਂ ਨਾ ਹੋਣੀ।
ਕੀ ਨਹੀਂ ਹੋਣੀ
ਆ ਜਿਹੜੀ ਆ ਜਿਹੜੀ ਆ ਜਿਹੜੀ ਸ਼ੈ ਲਾਉਣ ਵਾਲੀ, ਮਤਲਬ ਜਿਹੜੀਆਂ ਆਪਾਂ ਆ
ਇਹ ਲਾਉਣ ਨੂੰ ਫਾਇਦਾ ਹੀ ਨਹੀਂ ਤੇ ਇਹ ਕਰਨ ਨੂੰ ਲਾਉਣੀ।
ਜਿਹੜੀਆਂ ਆਪਾਂ ਆ ਸ਼ੈਆਂ ਵੱਢੀਆਂ ਇਹ ਲੱਗ।
ਇਹ ਲੱਗਣੀ ਕਿੱਥੇ ਆ?
ਉਹ ਯਾਰ ਉਹਦੇ ਵਿੱਚ
ਓਏ ਯਾਰ ਤੂੰ ਸਮਝਣ ਕਿਉਂ ਨਹੀਂ ਦਿਆ? ਇੱਥੇ ਆ ਪੈਰ ਉਹ ਫਿੱਟ ਕਰਾ ਲੈਣੀ ਨਾ, ਮੰਨ ਲਾ
ਟੈਂਕਾ ਮਰਾ ਕੇ ਫਿੱਟ ਕਰਾ ਲਈਏ।
ਛੇਕ ਮਰਾ ਕੇ ਵੀਰ ਜੀ, ਛੇਕ ਮਾਰ ਕੇ ਟਿੱਬਰੀ ਵਾਲਾ ਨਟ ਲੈ ਕੇ ਇੱਥੋਂ ਪਾ ਕੇ ਇੱਥੇ ਟਿੱਬਰੀ ਕੱਸੀ ਜਾਣੀ ਦੋਵਾਂ ਤੇ, ਉਤਲੇ ਪਾਸੇ ਉਹਨੇ ਦੂਜੇ ਪੇਜ ਕਰ ਦੇਣੇ ਆ, ਚਾਈਨਾ ਪੇਜ।
ਹਾਂ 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 ਹਾਂ
ਐਰੋ ਲੱਗ ਇਸ ਤਰ੍ਹਾਂ ਲੱਗ ਗਈ ਉੱਤੇ, ਐਰੋ ਫਿੱਟ ਹੋ ਗਈ ਆ, ਆਹ ਮਗਰ ਲੱਗ ਗਈ।
ਹਾਂ ਹਾਂ
ਇਹ ਐਂ ਚੱਲ ਜਾਣੀ ਆ ਉੱਤੇ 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 ਦੀ ਉੱਤੇ ਐ ਰਹਿਣੀ, ਐ ਚੱਲ ਜਾਣੀ ਆ।
ਹਾਂ।
ਇਹਦੋਂ ਮਗਰ ਆਪਾਂ ਐ ਹੋ ਜਾ ਕਰਨੀ ਸਿੱਧੀ ਠਾਹ ਨੂੰ।
ਇੱਥੇ ਮੰਨ ਲਾ ਆਪਾਂ ਆਹ ਦੋ ਛੇਕ ਮਾਰ ਕੇ ਨਾ ਆਪਾਂ ਇੱਥੇ ਇਹਦੇ ਬਰੋਬਰ ਤੇ ਛੇਕ ਨਿਸ਼ਾਨੀਆਂ ਲਾ ਕੇ, ਜਿਸ ਤਰ੍ਹਾਂ ਮੰਨ ਲਾ ਹੁਣ ਐਂ ਕਰਕੇ ਆਹ ਨਿਸ਼ਾਨੀਆਂ ਲੱਗ ਗਈਆਂ ਇੱਥੇ।
ਆਹੋ।
ਇੱਥੇ ਛੇਕ ਵੱਜਣੇ, ਢੇਬਰੀ ਵਾਲੇ ਨਟ ਲੈ ਕੇ ਪਾ ਕੇ ਪਿੱਛੋਂ ਢਿਬਰੀ ਕੱਸ
ਤੇ ਜਾਂ ਇਹਨੂੰ ਆਪਾਂ ਪੱਕਾ ਹੀ ਵੈਲਡਿੰਗ ਕਰਾ ਦਈਏ।
ਉਹ ਵੈਲਡਿੰਗ ਨਹੀਂ ਨਾ ਕਰਾਇਆ ਜਾਣਾ, ਆਹ ਥੱਲੋਂ ਗਲ ਜਾਣੀ।
ਆਹੋ ਸੱਚ, ਇਹ ਖਰਾਬ ਹੋਈ ਨੀ।
ਮੈਂ ਤਾਂ ਆਖਣਾ ਨਾ ਇੱਥੇ ਨਟ ਮਾਰ ਕੇ ਨਾ ਮੰਨ ਲਾ ਇੱਥੇ ਸੈਂਟਰ ਜਿਹਾ ਕੱਢ ਕੇ, ਜਾਂ ਮੰਨ ਲਾ ਇੱਥੇ ਕਰਕੇ ਇੱਥੇ ਨਾ ਕਿ ਛੇਕ ਵੱਜ ਗਏ, ਨਟ ਕੱਸੇ ਜਾਣੇ ਆ। ਮਗਰਲੇ ਪਾਸੇ ਜਿਸ ਤਰ੍ਹਾਂ ਹੈ ਨਾ, ਨਟ ਕੱਸੇ ਗਏ, ਉਸਲੇ ਪਾਸੇ ਚਾਈਨਾ ਦੇ ਦੋ ਨਟ ਲੱਗ ਜਾਣੇ, ਤਿੰਨੇ ਲੱਗ ਜਾਣਗੇ। ਮੰਨ ਲਾ ਤਿੰਨ ਨਟ ਲੱਗ ਗਏ, ਪੱਕਾ ਹੋ ਜਾਣਾ। ਫਿਰ ਇਹਨੂੰ ਤਾਂਹ ਕਰ ਲੈ, ਠਾਹ ਕਰ ਲੈ, ਬਸ।
ਹੁਣ ਆਪਾਂ
ਹੁਣ ਆਪਾਂ ਇੱਥੋਂ ਛੇਕ ਮਰਾਈਏ।
ਆਰਡਰ ਲੱਗੀ।
ਉਹ ਡਰਿਲ ਨਾਲ ਏਡੇ ਨਹੀਂ ਨਾ, ਨਿੱਕੇ ਨਹੀਂ ਨਾ ਵੱਜਣੇ। ਮੰਨ ਲਾ ਕਿ ਪਰ ਕੋਈ ਸ਼ੈ ਫੜ, ਆਪਾਂ ਪਹਿਲਾਂ ਨਿਸ਼ਾਨੀ ਤੇ ਲਾ ਕੇ ਵੇਖੀਏ।
ਛੇਕ ਮਰਾਉਣੇ ਕਿਉਂ ਇਹਦੇ ਨੇ, ਕੱਢ ਲਾ।
ਉਹ ਇਸੇ ਨਾਲ ਕੱਢੂਗਾ, ਨਿਸ਼ਾਨੀ ਤੇ ਲੱਗ ਕੇ ਮੰਨ ਲਾ ਵਿੱਚ ਘਰ ਦੇ ਸੈਂਟਰ ਜਿਹਾ ਜਿਹੜਾ ਹੋਊਗਾ।
ਦੂਜਾ ਘੁਮਾ ਦੂਜਾ।
ਸੈਂਟਰ ਜਿਹਾ।
ਆ ਤੇ ਲੱਗ ਜੂ ਤੇ ਜਾਂ ਬੇੜਾ ਗਰਕ ਹੋ ਜੂ।
ਨਹੀਂ, ਬੇੜਾ ਤਾਂ ਨਹੀਂ ਗਰਕ ਹੁੰਦੇ ਜੇ।
ਤੇ ਤੂੰ ਥੱਲੇ ਕਿਤੇ ਘੁਮਾਈ ਜਾਂਦਾ? ਕੱਢ ਲੈ ਇਹਨੂੰ।
ਇੱਕ ਮਿੰਟ।
ਇੱਕ ਛੇਕ ਵੱਜ ਗਿਆ, ਦੂਜਾ ਤੇ ਤੀਜਾ।
ਨਹੀਂ, ਦੋ ਮਾਰਨੇ, ਤੀਜੇ ਦੀ ਲੋੜ ਹੀ ਨਹੀਂ। ਮਾਰਨਾ ਤੀਜਾ ਵੀ।
ਤੀਜਾ ਮਾਰ ਲੈਨੇ, ਤਿੰਨ ਹੋ ਜਾਣਗੇ। ਉਹ ਮਿਸਤਰੀ ਨੂੰ ਅਸੀਂ ਆਖਿਆ ਇਹ ਤੇ ਉਹ ਲਾ ਕੇ ਨਹੀਂ ਦਿੰਦਾ ਬੜੇ ਦਿਨਾਂ ਦੀ। ਅਸੀਂ ਫਿਰ ਤਰੀਕਾ ਲੱਭਿਆ, ਮਾੜਾ ਮੋਟਾ ਹੱਥ ਪੱਲਾ ਮਾਰਿਆ ਕਿ ਆਪੇ ਲਾ ਕੇ ਵੇਖ ਲੈਨੇ ਆ।
ਹੁਣ ਇੰਨਾ ਖਰਚਾ ਨਹੀਂ ਲੱਗਣ ਡਿਆ।
ਹੁਣ ਖਰਚਾ ਨਹੀਂ ਲੱਗਣ ਡਿਆ, ਹੁਣ ਬਹੁਤ ਜ਼ਿਆਦਾ ਹੋ ਗਿਆ ਖਰਚਾ, ਖਰਚੇ ਵਾਲਾ ਜ਼ਿਆਦਾ ਸਿਰਾ ਲੱਗ ਗਿਆ। ਤੇ ਹਾਲੇ ਮਗਰਲਾ ਵੀ ਹਾਲੇ ਕਰਾਉਣਾ ਏ ਉਹਨੂੰ ਵੀ।
ਕਿੰਨੇ ਮਾਰਨੇ ਆ? ਜਾ ਤੀਜਾ ਕਬਜ਼ਾ ਲੈ ਗਿਆ, ਫਿਰ ਕਬਜ਼ਾ ਫੜ ਕੇ ਲਿਆ, ਤੀਜਾ ਹੀ ਮਾਰ ਕੇ ਛੇਕ।
ਚੱਲ ਵੀ ਆ, ਕਬਜੋ ਕਬਜੀ ਕਬਜੋ ਕਬਜੀ ਚੱਕੋ। ਚਲੋ ਵੀ, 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 ਚਲੋ ਵੀ। ਆ ਫੜ।
ਉਹ ਪਹਿਲਾਂ ਹੈਗਾ ਆਪੇ ਤਾਂ। ਜੇ ਇਹਦੇ ਕਿਤੇ ਵੱਜ ਗਏ ਨਾ ਗਲਤ।
ਇਹ ਕੀ?
ਉਹ ਸਮਝ ਨਹੀਂ ਲੱਗੀ ਪਰ। ਬਸ। ਫੇਰ ਗਲਤ ਹੋ ਗਿਆ।
ਪਤਾ ਤੈਨੂੰ ਲੱਗਣ ਨਹੀਂ ਦਿਆ।
ਉਹ ਨਹੀਂ ਹੋਣਾ, ਛੇਕ ਉੱਚੇ ਨੀਵੇਂ ਨਾ।
ਲੈ, ਮਾਰ ਲੱਗੇ ਵੇਖ ਲੈ ਮਾਰੇ।
ਚੱਲ, ਤਿੰਨ ਛੇਕ ਹੋ ਗਏ ਨਾ। ਤੇ ਕੱਢ ਲਾ ਹੁਣ। ਚੱਲ ਆਪਾਂ ਨਟ ਲੈ ਕੇ ਆਉਣੇ ਆ ਤੇ ਉਹ ਨੰਬਰ ਪਲੇਟ ਨਾਲ ਲੈ ਜਾਈਏ।
ਨਹੀਂ, ਨੰਬਰ ਪਲੇਟ ਨਾਲ ਹੀ ਕਰਨੀ ਆਪਾਂ।
ਆ ਕਬਜ਼ਾ ਲੈ ਜਾਂਦੇ ਫਿਰ।
ਕਬਜ਼ਾ ਨਾਲ ਕਰਾਂਗੇ, ਕਬਜ਼ੇ ਬਿਨਾਂ ਨਟ ਹੀ ਨਹੀਂ ਆਉਣੇ।
ਚੱਲ ਫਿਰ ਚੁੱਕ ਮਿੰਟ।
ਕਬਜ਼ਾ ਲੈ ਜਾਈਏ ਤੇ ਪੰਜ ਚਾਰ ਦੂਜੇ ਲੈ ਜਾਈਏ ਪਏ ਇੱਥੇ ਵਿੱਚ ਚੱਕਣ ਵਾਲੇ।
ਆਹ।
ਕਾਲੇ।
ਇਹ
ਜਾ ਲਾ ਕੇ ਤੇ ਉੱਤੋਂ ਠੋਕ ਦਈਏ।
ਇਹ ਨਹੀਂ ਨਾ ਲੱਗਣੇ, ਉਹ ਆਪਾਂ ਕੱਸਣ ਵਾਲੇ ਲਿਆਵਾਂਗੇ।
ਉਹ ਕਾਲੇ।
ਉਹਦੇ ਵਿੱਚ ਹੱਥ ਪਾ ਕੇ ਵੇਖਾਂ ਭਲਾ ਥੱਲੇ ਉਹਦੀ ਝਿਬਰੀ ਕੱਸੀ ਜਾਂਦੀ ਉਹ ਤੇ ਕੱਸੀ ਜਾਊ। ਨਹੀਂ, ਉਹ ਛੀੜ ਪੁੱਟ ਕੇ ਵੇਖ। ਹਾਂ, ਛੀੜ ਲਈ ਵੀ ਗੋਟੀ ਤੇ ਗੋਟੀ ਫੜ ਲਈਏ ਉਤੋਂ ਹੈ। ਓਏ ਆਹੋ ਗੋਟੀ ਲੱਗ ਜਾਣੀ ਆ। ਆਹੋ, ਤੇ ਆਵੇ ਇਹਨੂੰ 10 ਦੀ ਲੱਗਣੀ ਤੇ ਇਹਨੂੰ ਕਾਹਦੀ ਲੱਗਣੀ? ਚਲੋ ਚੱਲਦੇ ਆਂ, ਗੋਟੀ ਗਾਟੀ ਲੈ ਕੇ ਆਉਣੇ ਆ ਤੇ ਨਾਲੇ ਨਟ ਨੂਟ ਲੈ ਕੇ ਆਉਣੇ, ਲਾਉਣੇ ਆ। ਲੈ ਵੀ ਮਿੱਤਰਾ,
ਨਹੀਂ ਮੰਗਾਇਆ ਨਾ ਕੁਛ ਜੀ, ਰਹਿਣ ਦੋ।
ਦੁਕਾਨ ਤੇ ਆ ਗਏ ਕੱਪੜੇ ਕੁਪੜੇ ਲੈਣ। ਲੈਣ ਘਰੋਂ ਕੀ ਆਏ ਤੇ ਕੱਪੜੇ ਲੈਣ ਆ ਗਏ। ਚਲੋ ਲੈਨੇ ਆ ਕੱਪੜੇ ਕੁਪੜੇ, ਤੁਹਾਨੂੰ ਦੱਸਦੇ ਆ ਤੇ ਲੈ ਕੇ ਆਉਣੇ ਆ ਥੋੜਾ ਬਹੁਤਾ ਸੰਦ ਸਮਾਨ ਜੇ ਵੀ। ਤੇ ਪੇਚ ਪੂਚ ਮਿਲ ਗਏ ਆ, ਲਾਉਣੇ ਆ ਘਰੇ ਜਾ ਕੇ, ਤੁਹਾਨੂੰ ਦਿਖਾਉਣੇ ਆ ਕਿ ਲੱਗਦੇ ਲੁਗਦੇ ਆ ਕਿ ਨਹੀਂ ਹਟ ਤੋਂ।
ਨਾ ਕੀ ਕੀ ਆਖਿਆ?
ਲੱਗਦੇ ਲੁਗਦੇ ਕਿ ਨਹੀਂ?
ਜਾਓ ਜਾਓ ਜਾਓ, ਕੰਮ ਕਰੋ, ਲਾ ਦਿਆਂਗੇ ਲਾਉਣ ਚੱਲ ਗਏ ਜੀ।
1 hour later.
ਉਹ ਚੱਲ ਮਿੰਟ, ਉਹ ਤੇਰੇ ਆ ਕੀ ਛੇ ਕੀ ਕਰਨਾ?
ਇਹ ਛੇਕ ਭੀੜੇ ਆ।
ਛੇਤੀ ਮਿੰਟ ਮਾਰ।
ਟਾਈਮ ਕਿੰਨਾ ਹੋਇਆ?
ਟਾਈਮ 7 ਵੱਜ ਗਏ।
7 ਕਿੱਥੋਂ ਵੱਜ ਗਏ?
ਵੱਜ ਗਏ, ਵੇਖੋ ਭਾਜੀ।
ਦਿਖਾ।
ਦਿਖਾ ਕਾ ਦੇਣਾ, ਲੈ ਆ ਤੇ ਗਿਆ ਛੇਕ ਹੁਣ।
ਛੇਕ ਤੇ ਆ ਗਿਆ ਵਾ, ਵਾਸ਼ਲ ਪਾਣੀ ਪੈਣੀ। ਜਾਂ ਵਾਸ਼ਲ ਫੜ ਕੇ ਲਿਆ ਉੱਥੋਂ, ਦੋ ਤਿੰਨ ਹੋਰ ਫੜ ਲਿਆ ਜਾ।
ਲੈ।
ਉਹਨੂੰ ਆਖਿਆ ਹੀ, ਉਹਨੇ ਦਿੱਤੀਆਂ ਨਹੀਂ ਉਦੋਂ ਮੈਂ।
ਤੇ ਉਹ ਆਪਾਂ ਇਹਦੇ ਵਿੱਚ ਹੀ ਪਾਉਣੀਆਂ ਤਿੰਨ ਵਾਸ਼ਲਾਂ।
ਤੇ ਜਿਹੜਾ ਦੂਜਾ ਕਰਦਾ ਵਾ।
ਕੀ?
ਮੇਰੇ ਹਿਸਾਬ ਨਾਲ ਇਹਦੇ ਨਾਲ ਦੇ ਘਰੇ ਪਈਆਂ ਹੋਣੀਆਂ ਵਾਸ਼ਲਾਂ।
ਵਾਸ਼ਲਾਂ ਵੇਖ ਲੈਨੇ ਇਹਦੇ ਨਾਲ ਦੇ ਘਰੇ। ਕੰਮ ਇਹ ਮੈਂ ਅਗਲਾ ਮੂੰਹ ਤੇ ਲਾ ਕੇ ਵੇਖਾਂ ਗੋਟੀ। ਓਹੋ, ਮੂੰਹ ਤੇ ਤੇ ਟੇਪ ਹੋਈ ਆ ਤੇ। ਆਵੇ।
ਕੋਈ ਨੀ, ਸੇਕ ਮਾਰ ਲਾਂਗੇ ਉੱਥੇ ਜਾ ਕੇ ਫੇਰ।
ਤੇ ਟੇਪ ਆ ਕਿਨਾਰੀ ਲੱਥ ਜਾਣੀ ਨਾ, ਕਿਨਾਰੀ ਲਾਹ ਲਈਏ।
ਮੂੰਹ ਤੇ ਤਾਂ ਟੇਪ ਹੋਈ, ਮੇਰਾ ਇਰਾਦਾ ਮੂੰਹ ਆ ਗਾੜੀਓਂ ਖੁੱਲ੍ਹ ਜਾਂਦਾ ਨਾ, ਤੇ ਵੇਖਦੇ ਕਿਸ ਤਰ੍ਹਾਂ ਦਾ ਲੱਗਦਾ। ਉਹ ਸਵੇਰੇ ਇੱਥੇ ਆਪਾਂ ਉਹ ਵਗਾ ਕੇ ਲਿਆਉਣਾ, ਇੱਥੇ ਆਪਾਂ ਉਹ ਵੀ ਵਗਾ ਕੇ ਲਿਆਉਣਾ ਤੇ ਆਹ ਲਵਾ ਦੇਣਾ, ਆਹ ਲਵਾ ਦੇਣਾ ਆਪਾਂ। ਆ you can.
ਆਹ ਇਹ
My after gun, my after gun. ਆ ਫਿਰ ਆ ਖੋਲਾਂ ਗੋਟੀ ਨਾਲ। ਲੈ ਵੀ ਮਿੱਤਰਾ, ਮੂੰਹ ਮਾਂਹ ਲਾਹ ਤਾ ਇਹਦਾ ਮੋਟਰਸਾਈਕਲ ਦਾ। ਇਸ ਤਰ੍ਹਾਂ ਜ਼ਿਆਦਾ ਪਰ ਆ ਗੈਪ ਜਿਹਾ ਬੜਾ ਬੁਰਾ ਲੱਗਦਾ। ਇਹ ਗੈਪ ਕਲੀਅਰ ਕਰਨਾ ਕਿਸੇ ਹਿਸਾਬ ਦੇ। ਇੱਕ ਆ ਸਟਿੱਕਰ ਸਟੁੱਕਰ ਸਾਡੇ ਘਰਦਿਆਂ ਨੇ ਲਾਏ ਸੀ ਇੱਥੇ। ਉਹ ਸਟਿੱਕਰ ਬੜੇ ਭੈੜੇ ਆ ਆਪਦੇ ਗਾੜੀ। ਆਵੇ, ਆਵੇ।
ਇਹ ਤਾਂ ਲਾਥੇ ਹੋਣੇ ਆ।
ਉਹ ਗੈਪ ਬੜਾ ਭੈੜਾ ਜਾਪਦਾ।
ਗੈਪ ਤਾਂ ਹੀ ਮੈਂ ਤੇਰਾ ਨਾ ਲਾਈਏ। ਫੇਰ ਹੋਵੇ ਨਾ ਫੇਰ।
ਟੇਪਾ ਲਾ ਦਾਂਗੇ ਜੋੜ ਕੇ।
ਗਾੜੀ ਲਾ ਦੇ ਤੇ ਸਰੋਪਾ।
ਇਸ ਤਰ੍ਹਾਂ ਹੋਵੇ ਨਾ ਫੇਰ ਸਹੀ ਆ, ਕਿਉਂਕਿ ਗੈਪ ਜ਼ਿਆਦਾ, ਬੜਾ ਜ਼ਿਆਦਾ ਗੈਪ ਆ। ਚਲੋ ਵੇਹਨੇ ਆ ਕੀ ਸਮਾਚਾਰ, ਸਵੇਰੇ ਜਾਣਾ ਤਾਂ ਹੈਗਾ, ਨਹੀਂ ਤੇ ਉਹ ਤੋਂ ਟੇਪਾ ਫੇਰ ਕਰਾ ਲਿਆਵਾਂਗੇ ਇਹਨੂੰ ਸੈੱਟ। ਆਹ ਸਾਈਡ ਤੋਂ ਲਾਹ ਕੇ ਤੇ ਥੱਲੇ ਥੱਲੇ ਕਰਦੇ ਟੇਪਾ। ਇਸ ਤਰ੍ਹਾਂ ਮੰਨ ਲਓ ਸਾਈਡ ਤੋਂ ਲੱਥ ਜਾਣੀ ਟੇਪਾ, ਫੇਰ ਥੱਲੇ ਥੱਲੇ ਕਰਦੇ ਟੇਪਾ, ਗੋਲ ਕਰਦੇ। ਤੇ ਓਏ ਹਾਂ, ਹੋਊ ਤੇਰੇ ਤੋਂ ਫਿੱਟ। ਇੱਕ ਦਿਹਾੜ ਤੋਂ ਨਾ ਮਗਰ ਨਹੀਂ ਫਿੱਟ ਹੁੰਦਾ। ਇੱਕ ਆਹ ਸ਼ੀਲਡਾਂ ਸੈੱਟ ਕਰਾ ਕੇ ਲਿਆਉਣੀਆਂ ਸਵੇਰੇ। ਉਹ ਸ਼ੀਲਡਾਂ ਵੀ ਥੋੜ੍ਹੀਆਂ ਖਰਾਬ ਹੋ ਗਈਆਂ ਜ਼ਿਆਦੀਆਂ। ਤੇ ਇੱਕ ਮਗਰਲੀ ਲਾਈਟ ਕੱਸ ਲਈਏ, ਲਾਈਟ ਵੀ ਕੱਸਣ ਵਾਲੀ ਆ, ਲਾਈਟ ਵੀ ਕੱਸ ਲਈਏ। ਤੇ ਬਾਕੀ ਹੋਰ ਤੇ ਕੰਮ ਹੋਣ ਵਾਲਾ ਨਹੀਂ। ਆਹ ਖੋਲ੍ਹ ਦਿੰਦੇ, ਇੱਕ ਆਹ ਖੁਲਾ ਲੈਣੇ ਨੇ ਸਵੇਰੇ। ਓਏ ਆਹ ਗੋਟੀ ਪਾ ਕੇ, ਓਏ ਉਹ ਕੰਨ ਭੱਜ ਗਿਆ। ਗੋਟੀ ਪਾ ਕੇ ਵੇਹਨੇ, ਆਹ ਖੁੱਲ੍ਹ ਗਿਆ ਜੇ, ਆਹ ਵੀ ਖੋਲ੍ਹ ਦਿੰਦੇ ਆ। ਆਹ ਸ਼ਾਇਦ ਖੁੱਲ੍ਹ ਹੀ ਜਾਵੇ। ਇਹਦੇ ਉਤਰਾ ਹੀ ਵਾਰਾ ਹੀ ਲਾਈ। ਉਦੋਂ ਲਾਈਟਾਂ ਲਵਾਈਆਂ ਸੀ, ਉਹ ਲਾਹ ਤੀਆਂ। ਚਲੋ ਮਿਲਦੇ ਆ ਤੁਹਾਨੂੰ, ਕਰ ਲਈਏ ਇਹਦਾ ਕੰਮ ਕੁਮ, ਤੁਹਾਨੂੰ ਦਿਖਾਉਣੇ ਨੰਬਰ ਪਲੇਟ। ਜੇ ਲੱਗ ਗਈ ਤੇ ਠੀਕ ਹੈ, ਜੇ ਨਾ ਲੱਗੀ ਤੇ ਫਿਰ ਮਿਸਤਰੀ ਤੋਂ ਜਾਣਾ ਪਊਗਾ। ਆਹ ਖੋਲ੍ਹਦੇ ਆ। ਲੈ ਮਿੱਤਰਾ, ਇੱਕ ਬੰਨੇ ਹੋ ਗਈ ਫਿੱਟ।
ਉਹ ਗੱਲ ਵੱਖਰੀ, ਖਾਣ ਗਾਲਾਂ ਦੇ ਈ।
ਉਹ ਗੱਲ ਵੱਖਰੀ ਹੈਗੀ, ਇਹਨੂੰ ਆਉਣ ਨਹੀਂ ਡਿਆ
ਇੱਥੋਂ ਫੜ ਕੇ ਰੱਖ, ਇੱਥੋਂ ਫੜ ਕੇ ਰੱਖ, ਤੂੰ ਗਾੜੀ ਭਾਰ ਪਾਇਆ ਈ।
ਆ ਲੈ ਫੜ। ਮਿੰਟ ਬਾਅਦ ਉਹ ਮੂੰਹ ਵੀ ਕੱਸਤਾ ਦੁਬਾਰਾ ਫੇਰ, ਉਹ ਸੈੱਟ ਨਹੀਂ ਵੱਜਿਆ। ਸਵਾਦ ਜਿਹਾ ਨਹੀਂ ਆਇਆ। ਉਹ ਸਵੇਰੇ ਉੱਤੋਂ ਜਾਵਾਂਗੇ ਨਾ, ਉਹਨੂੰ ਆਖਾਂ ਕੋਈ ਨਾ ਕੋਈ ਕਰ। ਉਹ ਪਹਿਲਾਂ ਵਿਚਕਾਰਲਾ ਨਟ ਕੱਸ ਲੈਣਾ ਸੀ, ਤੂੰ ਬਾਹਰਲਾ ਕੱਸਣ ਆ।
ਬਾਹਰਲਾ ਕੱਸ ਲੈਂਦੇ, ਵਿਚਕਾਰਲਾ ਕੱਸੇ ਹੁੰਦਾ ਵਾ। ਜੇ ਘਰਲਾ ਨਾ ਵੀ ਲੱਗੂਗਾ, ਕੋਈ ਚੱਕਰ ਹੀ ਨਹੀਂ।
ਤੇ ਲੱਥ ਕੇ ਡਿੱਗ ਪਊ।
ਐਵੇਂ ਲੱਥ।
ਇਹ ਮਿੱਤਰਾ ਫਿੱਟ ਹੋ ਗਈ ਜੇ। ਤੇ ਉਹ ਲੱਗ ਗਏ ਨਟ ਨੁਟ ਜੇ ਵੀ, ਆ ਵੀ ਫਿੱਟ ਹੋ ਗਈ ਆ।
ਤੇ ਹੁਣ ਆਹ ਮਗਰਲਾ ਇਹ ਟੁੱਟ ਹੀ ਗਈ ਲਾਈਟ ਜੀ ਵੀ ਇੱਥੋਂ ਨਾ। ਇਹ ਮੇਰਾ ਇਰਾਦਾ ਨਵੀਂ ਪਵਾ ਲਿਆਵਾਂਗੇ, ਟੁੱਟ ਗਈ ਸਾਰੀ। ਇਹ ਨਵੀਂ ਪੈਣੀ ਜ਼ਿਆਦਾ, ਇਹ ਨਵੀਂ ਪਵਾ ਲਾਂਗੇ। ਸ਼ੀਸ਼ਾ ਜਿਹਾ ਦੂਜਾ ਚਿੱਟੇ ਕਲਰ ਦਾ ਪਵਾ ਲਾਂਗੇ ਜੇ ਨਾ ਸੁਥਰਾ ਆਇਆ ਤੇ, ਨਹੀਂ ਤੇ ਫਿਰ ਲਾਲ ਤੇ ਹੈਗਾ ਹੀ ਆ, ਉੱਤੇ ਟੇਪ ਕਰਾ ਲਾਂਗੇ। ਤੇ ਫਿਰ ਇਹਨੂੰ ਇਸ ਤਰ੍ਹਾਂ ਰਹਿਣ ਦਿੰਦੇ ਆ। ਤੇ ਆਹ ਲਾਉਣੇ ਆ ਤੇ ਮੂੰਹ ਫੇਰ ਖੋਲ੍ਹ ਲਾਉਣਾ। ਮੂੰਹ ਫੇਰ ਖੋਲ੍ਹਤਾ, ਮੂੰਹ ਦਾ ਸੈੱਟ ਨਹੀਂ ਆਇਆ। ਸਾਡਾ ਇਰਾਦਾ ਹੈ ਕਿ ਲੱਥ ਜੇ, ਚੱਲ ਵਧੀਆ ਹੋ ਜਾਊਗਾ, ਪਰ ਨਹੀਂ, ਉਹ ਨਾ ਖਰਾਬ ਜਿਹਾ ਖਰਾਬ ਜਿਹਾ ਜਾਪਦਾ। ਤੇ ਸਵੇਰੇ ਨਾ ਚੱਲਦੇ ਆ, ਟਾਈਮ ਨਾਲ ਚੱਲ ਜਾਂਗੇ ਥੋੜ੍ਹਾ ਜਿਹਾ। ਆਹ ਟਾਈਮ ਨਾਲ ਚੱਲ ਜਾਂਗੇ ਤੇ ਕਰਾ ਲਿਆਵਾਂਗੇ ਇਹਦਾ ਕੰਮ, ਥੋੜ੍ਹਾ ਬਹੁਤਾ ਕੰਮ ਕਰਾਉਣ ਵਾਲਾ ਜਿਹੜਾ ਲਿਖਾ ਲਖੂ ਕੇ ਲਿਆਉਣਾ, ਲਿਖਾ ਲਖੂ ਲਿਆਵਾਂਗੇ। ਬਾਕੀ ਚਲੋ ਜੋੜਦੇ ਆ ਮੂੰਹ ਮਾਂ ਜਿਹਾ ਇਹਦਾ ਤੇ ਮਿਲਦੇ ਆ ਤੁਹਾਨੂੰ ਫਿਰ। ਲੈ ਵੀ ਮਿੱਤਰਾ, ਮੋਟਰਸਾਈਕਲ ਗਿਆ ਸੀ ਉਹ ਸਾਰਾ ਰੈਡੀ, ਸਾਫ਼ ਸੂਫ ਕਰਤਾ ਗਾੜੀਓਂ, ਨੰਬਰ ਪਲੇਟ ਵੀ ਹੋ ਗਈ ਸੈੱਟ। ਉਹ ਚਲੋ ਉਹ ਤੇ ਲੱਗਣਾ ਹੀ ਨਹੀਂ ਇੰਨਾ। ਚਲੋ ਚੱਲਦੇ ਆ ਨਾਲ ਦੇ। ਤੇ ਆਹ ਥੋੜ੍ਹਾ ਜਿਹਾ ਕੰਮ ਕਰਾਉਣ ਵਾਲਾ, ਮੁੱਠੇ ਮੁੱਠੇ ਜਿਹੇ ਪਵਾਉਣ ਵਾਲੇ ਇਹਦੇ। ਸਾਡਾ ਇਰਾਦਾ ਸਾਰਾ ਹੈਂਡਲ ਚੇਂਜ ਕਰਾਉਣ ਦਾ, ਤੇ ਹੈਂਡਲ ਹੂੰਡਲ ਮਿਲ ਜਾਂਦਾ ਤਾਂ ਫਿਰ ਠੀਕ ਹੈ। ਤੇ ਸਾਰਾ ਕੁਝ ਸਾਫ਼ ਸੂਫ ਕਰਕੇ ਟਾਈਮ ਲੱਗ ਗਿਆ। ਟਿਪ ਟੁੱਪ ਜੀ ਕਰਨੇ ਆ, ਮੈਂ ਚਲੋ ਟਿਪ ਕਰ ਹੀ ਦਿੰਦੇ ਆ, ਕਾਹਲੀ ਫਿਰ ਘਰੇ ਕਰ ਲੈਂਦੇ ਆ, ਕਿ ਮਿਸਤਰੀ ਤੇ ਬਣੇ ਹੀ ਆ। ਤੇ ਟਿਪ ਟੁੱਪਾ ਕਰ ਲਈਏ। ਆਹ ਥੋੜ੍ਹਾ ਢਿੱਲਾ ਹੋ ਗਿਆ ਨਟ, ਇਹ ਕੱਸਿਆ ਨਹੀਂ ਜਾਂਦਾ, ਬਾਕੀ ਸਾਰੇ ਕੱਸੇ ਗਏ ਆ, ਇਹ ਨਹੀਂ ਕੱਸਿਆ ਜਾਂਦਾ। ਤੇ ਇੱਥੇ ਕਰਦੇ ਆ ਬਲੌਗ the and. ਜੇ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।